ਗੱਲਾਂ ਨੂੰ ਪਕੜਨ ਦੀ ਕੋਸ਼ਿਸ਼ ਕਰਨਾ ਗਾ ਵੀ ਮੈਂ ਸਮਝਾਉਣਾ ਕਿੱਦਾਂ। ਠੀਕ ਹੈ ਜੀ, ਓਕੇ। ਸਿਕੰਦਰ ਹੱਸ ਕੇ ਤੁਹਾਨੂੰ ਕਹਿ ਰਿਹਾ। ਸਟੇਟਮੈਂਟ ਵਿੱਚ ਲਿਖਿਆ ਹੋਇਆ ਹੈਗਾ ਵੀ ਇੱਕ ਠੇਕੇਦਾਰ ਹੈ, ਉਸਨੇ ਹਰ ਹਾਲਤ ਦੇ ਵਿੱਚ ਕੰਮ ਨੂੰ ਖਤਮ ਕਰਨਾ ਗਾ। ਤਾਂ ਉਸਨੇ ਟਾਰਗੇਟ ਬਣਾਇਆ ਗਾ ਕਿ ਆਉਣ ਵਾਲੇ 124 ਦਿਨਾਂ ਦੇ ਵਿੱਚ ਕੰਮ ਨੂੰ ਖਤਮ ਕਰਨਾ ਗਾ। ਤਾਂ ਇਸ ਕੰਮ ਦੇ ਲਈ ਉਹ ਕਿੰਨੇ ਲੋਕਾਂ ਨੂੰ ਕੰਮ ਤੇ ਲਗਾ ਦਿੰਦਾ ਹੈਗਾ? 120 ਲੋਕਾਂ ਨੂੰ। ਸਮਝ ਆ ਗਿਆ ਜੀ?
Yes sir.
124 ਦਿਨਾਂ ਦੇ ਵਿੱਚੋਂ ਜਦੋਂ 64 ਦਿਨ ਬੀਤ ਜਾਂਦੇ ਨੇ, ਕਿੰਨੇ ਦਿਨ ਜੀ? 64 ਦਿਨ, ਹਨਾ? 120 ਦੇ ਵਿੱਚੋਂ 64 ਦਿਨ ਬੀਤ ਜਾਂਦੇ ਨੇ ਤਾਂ ਉਸ ਨੂੰ ਪਤਾ ਲੱਗਦਾ ਹੈਗਾ ਵੀ ਕੰਮ ਦਾ ਹਜੇ 2/3 ਭਾਗ ਹੀ ਖਤਮ ਹੋਇਆ ਗਾ। ਕਿੰਨੇ ਭਾਗ ਜੀ? 2/3। ਵੀ ਤਿੰਨਾਂ ਵਿੱਚ ਦੋ ਕੰਮ ਹੀ ਹੋਇਆ ਗਾ, ਇੱਕ ਕੰਮ ਰਹਿ ਗਿਆ, ਠੀਕ ਹੈ। ਇਹ ਉਸ ਨੂੰ ਕਿੰਨੇ ਦਿਨਾਂ ਬਾਅਦ ਪਤਾ ਲੱਗਦਾ ਹੈਗਾ? 64 ਦਿਨਾਂ ਬਾਅਦ, ਠੀਕ ਹੈ ਜੀ। ਤਾਂ 64 ਦਿਨਾਂ ਤੱਕ 120 ਲੋਕਾਂ ਨੇ ਕੰਮ ਕੀਤਾ ਹੈਗਾ, ਠੀਕ ਹੈ। ਜਦੋਂ 64 ਦਿਨ ਬੀਤ ਜਾਂਦੇ ਨੇ, 124 ਵਿੱਚੋਂ ਮੈਂ 64 ਮਾਈਨਸ ਕਰੂੰਗਾ, ਬਾਕੀ ਕਿੰਨਾ ਰਹਿ ਗਿਆ ਆਪਣੇ ਕੋਲ? 60। ਤਾਂ ਆਖਰੀ ਦੇ 60 ਦਿਨਾਂ ਦੇ ਵਿੱਚ ਇੱਕ ਕੰਮ ਨੂੰ ਖਤਮ ਕਰਨ ਦੇ ਲਈ ਕਿੰਨੇ ਮਜ਼ਦੂਰਾਂ ਨੂੰ ਕੰਮ ਤੇ ਲਗਾਇਆ ਜਾਵੇ? ਕਿੰਨੇ ਮਜ਼ਦੂਰਾਂ ਨੂੰ ਕੰਮ ਤੇ ਲਗਾਇਆ ਜਾਵੇ? 64, ਠੀਕ ਹੈ ਜੀ। 120 ਵਿੱਚੋਂ 64 ਮਜ਼ਦੂਰ ਕੰਮ ਕਰਨਗੇ, ਠੀਕ ਹੈ, ਪਰ ਕਿੰਨੇ ਮਜ਼ਦੂਰ ਕੰਮ ਨਹੀਂ ਕਰਨਗੇ? 56। 56 ਮਜ਼ਦੂਰ ਕੰਮ ਤੇ ਨਹੀਂ ਕਰਨਗੇ, ਕੰਮ ਨਹੀਂ ਕਰਨਗੇ। ਜਿਹੜੇ ਕੰਮ ਨਹੀਂ ਕਰਨਗੇ, ਉਹਨਾਂ ਨੂੰ ਹਟਾ ਦਾਂਗੇ, ਕਹਾਣੀ ਖਤਮ।